ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਲੋਕ ਹਿੱਤਾਂ ਨਾਲ ਜੁੜਿਆ ਹੋਇਆ ਮਸਲਾ, ਸਾਡੇ ਘਰਾਂ ਦੇ ਵਿੱਚ ਵਰਤੀ ਜਾਂਦੀ ਬਿਜਲੀ ਸਪਲਾਈ, ਉਸ ਦੇ ਨਾਲ ਜੁੜੇ ਹੋਏ ਬਿਜਲੀ ਦੇ ਬਿੱਲ, ਉਸ ਦੇ ਸੰਬੰਧ 'ਚ ਤੁਹਾਡੇ ਨਾਲ ਇੱਕ ਜਾਣਕਾਰੀ ਹੈ ਜਿਹੜੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਂਝੀ ਕਰ ਰਹੇ ਹਾਂ। ਉਹ ਜਾਣਕਾਰੀ ਇਹ ਹੈ ਕਿ ਜਿਹੜਾ ਆਪਣੇ ਘਰਾਂ ਦੇ ਵਿੱਚ ਬਿਜਲੀ ਦਾ ਬਿੱਲ ਆ ਰਿਹਾ ਤੇ Powercom ਵੱਲੋਂ ਜਿਹੜੇ ਹੁਣ ਤਿਆਰੀ ਕੀਤੀ ਜਾ ਰਹੀ ਹੈ ਕਿ ਜੇਕਰ ਤੁਹਾਡੇ ਘਰਾਂ ਦੇ ਵਿੱਚ ਆ ਜਿਹੜਾ ਲੋਡ ਆ, ਘਰਾਂ ਦੇ ਵਿੱਚ ਜਿਹੜਾ ਸਾਡਾ ਲੋਡ ਵਧਾਇਆ ਜਾਂਦਾ ਵੀ ਇੱਕ ਕਿਲੋਵਾਟ, ਦੋ ਕਿਲੋਵਾਟ, ਤਿੰਨ ਕਿਲੋਵਾਟ ਆ, ਉਹਦੇ ਸੰਬੰਧ ਦੇ ਵਿੱਚ ਪੰਜਾਬ ਰੈਗੂਲੇਟਰੀ ਕਮਿਸ਼ਨ ਨੂੰ ਆ ਜਿਹੜੀ ਇਸ ਦੀ ਅਪੀਲ ਆ ਕੀਤੀ ਗਈ ਹੈ ਵੀ ਜੇਕਰ ਲੋਕਾਂ ਦੇ ਘਰਾਂ ਦੇ ਵਿੱਚ ਆ ਜਿਹੜਾ ਲੋਡ ਆ ਉਹ ਰੈਗੂਲਾਈਜ਼ ਨਹੀਂ ਕਰਵਾਇਆ ਜਾਂਦਾ, ਜੇ ਸਾਡੇ ਘਰ ਵਿੱਚ ਚਾਰ ਕਿਲੋਵਾਟ ਲੋਡ ਆ ਤਾਂ ਚਾਰ ਕਿਲੋਵਾਟ ਅਸੀਂ ਬਿਜਲੀ ਬੋਰਡ ਲਾ ਲਈਏ Powercom ਵੱਲ ਵੱਲ ਜਾ ਕੇ ਦਫ਼ਤਰਾਂ ਦੇ ਵਿੱਚ ਸਹੀ ਨਹੀਂ ਕਰਵਾਉਂਦੇ, ਸਾਡੇ ਲੋਡ ਵੱਧ ਚੱਲ ਰਿਹਾ ਤੇ ਸਾਡੇ ਬਿੱਲ ਦੇ ਉੱਤੇ ਘੱਟ ਲੋਡ ਆ, ਅਸੀਂ ਘੱਟ ਰੈਗੂਲਾਈਜ਼ ਕਰਵਾਇਆ ਹੋਇਆ, ਤਾਂ ਉਹਦਾ ਪਰ ਕਿਲੋਵਾਟ ਆ ਜਿਹੜਾ ਇੱਕ ਹਜ਼ਾਰ ਰੁਪਈਆ ਆਏ ਬਿੱਲ ਦੇ ਵਿੱਚ ਆ ਜਿਹੜਾ ਤੁਹਾਨੂੰ ਜੁਰਮਾਨਾ ਗਾ ਉਹ ਪੈ ਸਕਦਾ। ਜਦੋਂ ਉੱਧਰੋਂ ਸਾਨੂੰ ਜੇਕਰ Powercom ਨੂੰ ਉਸ ਰੈਗੂਲੇਟਰੀ ਕਮਿਸ਼ਨ ਵੱਲੋਂ ਇਸ ਦੀ ਮਨਜ਼ੂਰੀ ਮਿਲ ਜਾਂਦੀ ਆ, ਜਿਵੇਂ ਹੁਣ ਵੀ ਐਸਪੀ ਦੇ ਕਨੈਕਸ਼ਨ ਨੇ ਜਾਂ ਐਮਐਸ ਦੇ ਕਨੈਕਸ਼ਨ ਨੇ, ਜੇਕਰ ਉਹਨਾਂ ਦੀ ਮਨਜ਼ੂਰ ਲੋਡ ਤੋਂ ਵੱਧ ਆ ਉੱਥੇ ਲੋਡ ਚੱਲਦਾ ਤਾਂ ਉਹਨਾਂ ਨੂੰ ਹਰ ਮਹੀਨੇ ਆ ਜਿਹੜਾ ਉਸ ਵਾਧੂ ਲੋਡ ਦਾ ਜਿਹੜਾ ਸਰਚਾਰਜ ਹੈਗਾ ਉਹ ਭਰਨਾ ਪੈਂਦਾ। ਇਹੀ ਫਾਰਮੂਲਾ ਹੁਣ ਘਰੇਲੂ ਮੀਟਰਾਂ ਦੇ ਉੱਤੇ ਵੀ ਆ ਜਿਹੜਾ ਅਪਲਾਈ ਕੀਤਾ ਜਾਵੇਗਾ। ਸੋ ਉਸ ਤੋਂ ਪਹਿਲਾਂ ਤੁਹਾਨੂੰ ਇਹ ਸਲਾਹ ਤੇ ਮਸ਼ਵਰਾ ਹੈਗਾ ਕਿ ਆਪਣੇ ਘਰਾਂ ਦਾ ਲੋਡ ਆ ਜਿਹੜਾ ਉਹ ਚੈੱਕ ਕਰਵਾਓ ਵੀ ਤੁਹਾਡੇ ਘਰ ਦੇ ਵਿੱਚ ਕਿੰਨਾ ਲੋਡ ਆ, ਤਾਂ ਉਸ ਨੂੰ ਦਫ਼ਤਰ ਦੇ ਵਿੱਚ ਜਾ ਕੇ ਆ ਉਹਨੂੰ ਰੈਗੂਲਾਈਜ਼ ਕਰਵਾਓ ਤਾਂ ਕਿ ਅਸੀਂ ਇੱਕ ਭਾਰੀ ਜੁਰਮਾਨਿਆਂ ਤੋਂ ਜਿਹੜਾ ਉਹ ਬਚ ਸਕਦੇ ਹਾਂ। ਇਸ ਦੇ ਲਈ ਇੱਕ ਸਿੰਪਲ ਜਿਹਾ ਤੁਹਾਨੂੰ ਫਾਰਮੂਲਾ ਦਿੰਦਾ ਕਿ ਆਪਣੇ ਘਰ ਦੀਆਂ ਮੇਨ ਸਵਿੱਚਾਂ, ਸਵਿੱਚ ਜਿੰਨੇ ਕਮਰੇ ਦੇ ਵਿੱਚ ਲੱਗੇ ਹੋਏ ਨੇ ਉਹ ਕਿੰਨੇ ਫੈਨ ਦੇ ਲਈ ਵਰਤ ਰਹੇ ਹੋ, ਕਿੰਨੇ ਲੈਂਪ ਦੇ ਲਈ ਵਰਤ ਰਹੇ ਹੋ, ਕਿੰਨੇ ਸ਼ੌਕ ਜਾਂ ਪਲੱਗਾਂ ਦੇ ਲਈ ਵਰਤ ਰਹੇ ਹੋਗੇ, ਉਹਨਾਂ ਨੂੰ ਕੈਲਕੂਲੇਟ ਕਰ ਲਓ ਵੀ ਅੱਡੋ ਅੱਡ ਉਹਨਾਂ ਦਾ ਇੱਕ ਫਾਰਮੂਲਾ ਬਣਾ ਕੇ ਲੈ ਜਾਓ ਨੋਟ ਕਰਕੇ ਤੇ ਦਫ਼ਤਰ ਦੇ ਵਿੱਚ ਜਾਓ ਕਿ ਸਾਡੇ ਘਰ ਵਿੱਚ ਇੰਨੇ ਬੱਲਬ ਪੱਖੇ ਲੱਗੇ ਹੋਏ ਨੇ, ਮੋਟਰ ਦਾ ਲੋਡ ਲਿਖ ਲਓ ਵੀ ਸਾਡੇ ਘਰੇ ਪੰਪ ਪਾਣੀ ਵਾਲੀ ਮੋਟਰ ਲੱਗੀ ਹੋਈ ਆ, ਕੋਈ ਗੀਜ਼ਰ ਲੱਗਿਆ ਹੋਇਆ, ਏਸੀ ਲੱਗਿਆ ਹੋਇਆ, ਉਹਨੂੰ ਲੋਡ ਨੂੰ ਨੋਟ ਕਰਕੇ ਲੈ ਜਾਓ ਤੇ ਦਫ਼ਤਰ ਦੇ ਵਿੱਚ ਜਾ ਕੇ ਆਪਣਾ ਜਿਹੜਾ ਲੋਡ ਹੈਗਾ ਉਹਨੂੰ ਰੈਗੂਲਾਈਜ਼ ਕਰਵਾ ਲਓ ਤਾਂ ਕਿ ਤੁਸੀਂ ਇੱਕ ਭਾਰੀ ਜੁਰਮਾਨੇ ਤੋਂ ਆ ਜਿਹੜਾ ਉਹ ਬਚ ਸਕਦੇ ਹੋ। ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੇਗੀ। ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।